ਹਾਂਜੀ, ਆਪਣੀ ਆਹ ਖੜੀ ਜਿਹੜੀ ਉਦਣ ਮੱਝ ਸੂਈ ਸੀ ਤੇ ਕਈ ਭੈਣ ਭਰਾਵਾਂ ਨੇ ਆਪਾਂ ਨੂੰ ਕਮੈਂਟ ਕੀਤੇ ਜਿਵੇਂ ਸੂੰਦੀ ਸੀ। ਵੀਰੇ ਮੈਂ ਕੱਲੀ ਸੀ ਇੱਕ ਤਾਂ ਹਨਾ, ਠੀਕ ਹੈ ਨਾ। ਤੇ ਉਹ ਤੇ ਕਮੈਂਟ ਆਏ ਭੈਣੇ, ਇੱਕ ਤਾਂ ਕਹਿੰਦਾ ਭੈਣੇ ਤੂੰ ਮੈਂਸ ਮਾਰ ਦੇਂਗੀ। ਵੀਰੇ ਮੈਂ ਸਾਰਾ ਕੁਛ ਕਰਕੇ ਦੇਖਿਆ ਸੀ, ਜ਼ੋਰ ਵੀ ਨਹੀਂ ਮਾਰਦੀ ਸੀ ਮੈਂ, ਜ਼ੋਰ ਵੀ ਮਾਰਦੀ ਸੀਗੀ, ਠੀਕ ਹੈ ਨਾ। ਤੇ ਇਹਨੂੰ ਮੈਂ ਦਸ ਪੰਦਰਾਂ ਮਿੰਟ ਊਂ ਵੀ ਦੇਖਿਆ ਵੀ ਜ਼ੋਰ ਮਾਰਦੀ, ਆਪ ਹੀ ਬੈਠ ਕੇ ਸੂ ਪੂਗੀ। ਤੇ ਗੱਲ ਕਰ, ਆਹ ਦੇਖੋ ਦੋ ਦਿਨਾਂ ਦਾ ਬੱਚਾ ਕਿੰਨਾ ਨਰੋਆ ਹੈਗਾ ਦੇਖੋ। ਹੁਣ ਜੇ ਜ਼ਿਆਦਾ ਹੀ ਮੈਂਸ ਦਾ ਜ਼ੋਰ ਲਵਾਉਣੇ ਹੈਗੇ ਤੇ ਫਿਰ ਤਾਂ ਮੈਂਸ ਨੂੰ ਡਾਊਨ ਪਾਉਣੀ ਹੋ ਜਾਂਦਾ। ਜੇ ਆਪਾਂ ਦੇਖੀ ਚਲੋ ਇਹ ਵੀ ਵੀ ਆਪੇ ਸੂਗੀ ਆਪੇ ਸੂ।
ਅਠਾਈ ਘੰਟਿਆਂ ਅਠਾਈ ਘੰਟੇ ਨਹੀਂ,
ਇਹਦਾ ਸਿਰ ਦੇਖੋ ਦੋ ਦਿਨਾਂ ਦਾ ਕਿੱਡਾ ਨਰੋਆ, ਤਾਂ ਕਰਕੇ ਥੋੜਾ ਜਿਹਾ ਸਿਰ ਕਰਕੇ ਉਹ ਹੋਇਆਗਾ।
ਅਠਾਈ ਘੰਟਿਆਂ ਦਾ ਬੱਚਾ ਹੈ। ਅਠਾਈ ਘੰਟੇ ਦਾ ਬੱਚਾ ਇਹ।
ਹਾਂ, ਅਠਾਈ ਘੰਟਿਆਂ ਦਾ ਬੱਚਾ, ਅਠਾਈ ਘੰਟੇ ਹੋ ਅਠਾਈ ਘੰਟੇ ਹੋ ਗਏ। ਇਹ ਸੂਈ ਸੀ ਚਾਰ ਤਰੀਕ ਨੂੰ, ਟਾਈਮ ਸਾਢੇ ਬਾਰਾਂ, ਇੱਕ ਵਜੇ, ਇੱਕ ਵਜੇ ਸੂਈ ਸੀ। ਤੇ ਇਹ ਸਵੇਰ ਦੀ ਔਖੀ ਸੀਗੀ ਵਿਚਾਰੀ, ਤੇ ਬਾਕੀ ਖੁਰ ਵੀ ਆਏ ਪਏ ਸੀ। ਆਪਾਂ ਨੂੰ ਇਹ ਹੁੰਦਾ ਕਈ ਵਾਰ, ਮੈਨੂੰ ਪਹਿਲਾਂ ਤਾਂ ਐਂ ਸੀ ਵੀ ਕਈ ਵਾਰ ਇੱਕ ਖੁਰ ਨਾ ਆਵੇ, ਕਈ ਵਾਰ ਬੂਥ ਮੁੜੀ ਹੁੰਦੀ ਹੈ ਕਟਰੂ ਦੀ, ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਦੇਖਣੀਆਂ ਪੈਂਦੀਆਂ ਨੇ, ਪਰ ਸਹੀ ਸੀ। ਪਰ ਆਹ ਦੇਖੋ ਇਹ ਤੁਹਾਡੇ ਸਾਹਮਣੇ ਆ, ਆਹ ਹੈਗਾ ਦੋ ਦਿਨਾਂ ਦਾ ਬੱਚਾ ਤੇ ਆਹ ਹੈਗਾ ਗਾ, ਇਹ ਤਾਂ ਹੋ ਗਿਆ, ਇਹਨੂੰ ਤਾਂ ਤੇਈ ਚੌਵੀ ਦਿਨਾਂ ਦਾ ਇਹ ਤਾਂ, ਤੇ ਇਹ ਕਿੱਥੇ ਦੋ ਦਿਨਾਂ ਦਾ, ਕਿੱਥੇ ਥੋੜਾ ਜਿਹਾ ਜੇ ਕਟਰੂ ਕਮਜ਼ੋਰਾ ਹੋਵੇ ਫਿਰ ਛੇਤੀ ਪਸ਼ੂ ਸੂ ਪੈਂਦਾ। ਸਿਰ ਹੀ ਐਡਾ ਵੱਡਾ ਹੈਗਾ, ਨਹੀਂ ਨਿੱਕਾ ਜਿਹਾ ਹੁੰਦਾ ਕਟਰੂ ਸਿਰ।
ਬਰੀਡ ਦੇ ਸੀਮਨ ਦਾ ਫਰਕ ਤਾਂ ਹੁੰਦਾ ਹੀ ਜਾਂਦਾ।
ਹਾਂ, ਤੇ ਉਹੀ ਗੱਲ ਹੈ ਵੀਰੇ, ਮੈਂ ਮੈਨੂੰ ਵੀ ਮੈਂਸ ਦਾ ਦੁੱਖ ਦਾ ਮੈਨੂੰ ਵੀ ਆਉਂਦਾ ਸੀ ਵੀ ਇੰਨਾ, ਪਰ ਇਹ ਨਾਲ ਦੀ ਨਾਲ ਬਹਿੰਦੀ ਨਹੀਂ ਸੀ, ਖੜੀ ਹੁੰਦੀ ਸੀ ਤੇ ਜ਼ੋਰ ਮਾਰਦੀ ਸੀਗੀ। ਤੇ ਮੈਂ ਸਰ੍ਹੋਂ ਦਾ ਤੇਲ ਲਾ ਕੇ ਜਣੀ ਸੂ ਤੇ ਫੇਰ ਪਿੱਛੇ ਨੂੰ ਮਾਸ ਪਿੱਛੇ ਹਟਾ ਹਟਾ ਕੇ ਤੇ ਫੇਰ ਸਵਾਈ ਸੀ। ਇੱਕ ਇੱਕ ਇਕੱਲਾ ਬੰਦੇ ਨੂੰ ਔਖਾ ਹੋ ਜਾਂਦਾ, ਕਦੇ ਮੈਂ ਕਿੱਧਰ ਨੂੰ ਜਾਂਦੀ ਸੀ ਕਿ ਟੈਨਸ਼ਨ ਵੀ ਹੋ ਜਾਂਦੀ ਹੈ ਵੀ ਇਕੱਲੀ ਨੂੰ। ਹੁਣ ਜੇ ਆਪਾਂ ਸੱਦਣ ਜਾਵਾਂਗੇ, ਕੰਮਣ ਲੱਗ ਗਿਆ ਨਾ, ਠੰਡ ਹੈਗੀ, ਹਵਾ ਹੁੰਦੀ ਹੈ। ਮੈਂ ਪੱਲੜ ਚੱਕ ਤਾ, ਚਲ ਕੋਈ ਗੱਲ ਨਹੀਂ, ਧੁੱਪ ਨਿਕਲੇ ਹੋਊਗੀ ਝੱਟ ਤੱਕ। ਤੇ ਆਹ ਬੈਠਾ ਦੇਖੋ ਸੂਰਮਾ, ਇਹਦਾ ਨਾਂ ਆਪਾਂ ਸੂਰਮਾ ਰੱਖਿਆ ਹੈਗਾ ਹਨਾ। ਜਮਾ ਜੈਡ ਬਲੈਕ ਹੈ ਦੇਖੋ। ਇਹਦਾ ਸਿਰ ਹੀ ਬਹੁਤ ਵੱਡਾ ਸੀਗਾ, ਨਰੋਆ ਸੀ ਕਟਰੂ, ਪਲਿਆ ਹੋਇਆ ਸੀ ਤਾਂ ਜਮਾ, ਤਾਂ ਕਰਕੇ ਮੱਝ ਦਾ ਵੀ ਜ਼ੋਰ ਲੱਗ ਰਿਹਾ ਸੀ ਦੇਖੋ।
ਹੂੰ।
ਬਾਕੀ ਤੁਸੀਂ ਆਪ ਸਿਆਣੇ ਹੋ ਬਈ, ਇੱਕ ਕਮੈਂਟ ਕਰਕੇ ਦੱਸਿਓ, ਜੇ ਪਸ਼ੂ ਸੂ ਕੇ ਹੁਣ ਗੇੜੇ ਦੇਈ ਜਾਵੇ ਦੇਈ ਜਾਵੇ, ਆਪਾਂ ਕਿੰਨਾ ਕੁ ਟਾਈਮ ਉਹਨੂੰ ਦੇਖਾਂਗੇ, ਫਿਰ ਵੀ ਸਵਾਉਣਾ ਤਾਂ ਪੈਂਦਾ ਹੀ ਹੈਗਾ। ਤੇ ਬਾਕੀ ਮੇਰੇ ਕੱਲੀ ਕਰਕੇ ਥੋੜ੍ਹਾ ਜਿਹਾ ਮੈਂ ਜਦੋਂ ਇਹ ਨਰੋ ਉਹ ਸੀ ਤਾਂ ਕੋਈ ਜ਼ਿਆਦਾ ਜ਼ੋਰ ਇੰਨਾ ਚਲੋ ਮੱਝ ਦਾ ਵੀ ਜ਼ੋਰ ਲੱਗੀ ਜਾਂਦਾ ਸੀਗਾ, ਬਹੁਤ ਜ਼ੋਰ ਮਾਰੀ ਜਾਂਦੀ ਸੀ। ਤੇ ਉਦੋਂ ਬਾਅਦ ਜਦੋਂ ਸਿਰ ਤੇ ਧੜ ਬਾਹਰ ਆ ਗਈ ਸੀ ਥੋੜ੍ਹੀ, ਫਿਰ ਤਾਂ ਫਿਰ ਪਸ਼ੂ ਨੂੰ ਸੌਖਾ ਹੋ ਜਾਂਦਾ ਹੈਗਾ। ਇੰਨੀ ਕੁ ਤਾਂ ਦੇਖ ਕੇ ਕਰਨੀ ਪੈਣਾ, ਇਹ ਥੋੜ੍ਹੀ ਹੈ ਵੀ ਆਪਾਂ ਉਹਨੂੰ ਦੋ ਢਾਈ ਘੰਟੇ ਦੇਖੀ ਜਾਓ ਤੇ ਪਸ਼ੂ ਜ਼ੋਰ ਮਾਰੀ ਮਾਰੀ ਜਾਵੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ।